ਇਹਨੂੰ ਰੋਕ ਲਓ। ਆ ਇਹਨੇ ਦੱਸਤਾ ਵੀ ਕੁੜੀਆਂ ਨੂੰ ਵੀ ਚੰਡੀਗੜ੍ਹ ਮੈਂ ਮੋਹਾਲੀ ਰਹਿੰਦੀ ਸੀ, 3v2 ਫਲਾਨਾ ਧਮਕਾ, ਇਹਨੇ ਦੱਸਤਾ ਉੱਥੇ ਕੀ ਹੁੰਦਾ, ਕੀ ਗੱਲਬਾਤ ਆ। ਜੇ ਕਿਸੇ ਕੁੜੀ ਨੇ ਚੰਗੀ ਪੜ੍ਹਾਈ ਕਰਨ ਜਾਣਾ, ਕੋਈ ਅਫਸਰ ਬਣਨ ਜਾਣਾ, ਅਗਲਿਆਂ ਨੇ ਉਹ ਵੀ ਨਹੀਂ ਤੋਰਨੀ ਇਹਦੀਆਂ ਕਰਤੂਤਾਂ ਦੇਖ ਕੇ। ਇਹ ਪਹਿਲਾਂ ਤਾਂ ਇਹਨੇ ਮੋਹਾਲੀ ਨੂੰ ਤੋਰਨ ਵਾਲੇ ਕੌਣ ਸੀਗੇ? ਇਹਨੂੰ ਛੱਡਣ ਵਾਲੇ ਦੇ ਲੱਛਣ ਸੀ। ਜੇ ਡਿਵੋਰਸ ਹੋ ਗਿਆ ਸੀ, ਲੱਭ ਕੇ ਕਿਤੇ ਹੋਰ ਵਿਆਹ ਹੁੰਦੇ ਯਾਰ। ਹੈਂ, ਤੁਸੀਂ ਤਾਂ ਰੱਸਾ ਲਾ ਕੇ ਗਲ ਨਾਲ ਲਪੇਟਤਾ ਇਹਦਾ ਵੀ ਜਿੱਥੇ ਮਰਜ਼ੀ ਫਿਰਦੀ ਆ, ਸ਼ਰੇਆਮ ਲੋਕਾਂ ਦੇ ਜਵਾਕ ਖਰਾਬ ਕਰੀ ਜਾਂਦੀ ਆ। ਕੀ ਅਸਰ ਜਾਂਦਾ ਯਾਰ, ਕੀ ਪ੍ਰਭਾਵ ਜਾਂਦਾ ਦੁਨੀਆਦਾਰੀ ਤੇ? ਹੈਂ, ਉਹੇ ਜਿਹੇ ਚੈਨਲ ਵਾਲੇ ਆ ਯਾਰ, ਹੈ ਤਾਂ ਆਪਣੇ ਮਿੱਤਰੀ ਬਾਈ। ਤੁਹਾਨੂੰ ਵੀ ਬੇਨਤੀ ਆ ਯਾਰ, ਇਹੋ ਜਿਹਾ ਕੁਛ ਨਾ ਫੈਲਾਓ, ਨਾ ਗੰਦ ਪਾਓ ਯਾਰ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਪਿਛਲੇ 5-6 ਦਿਨਾਂ ਤੋਂ ਨਾ ਇੱਕ ਕੁੜੀ ਆ, ਵੱਖ-ਵੱਖ ਚੈਨਲਾਂ ਦੇ ਉੱਤੇ ਆ ਕੇ ਇੰਟਰਵਿਊ ਦਿੰਦੀ ਆ, ਪੋਡਕਾਸਟ ਕਰਦੀ ਆ, ਖੁੱਲ੍ਹ ਕੇ ਗੱਲਾਂ ਬਾਤਾਂ ਕਰਦੀ ਆ। ਕੋਈ ਮੁੰਡਾ ਹੈਗਾ ਇੰਸਟਾਗ੍ਰਾਮ ਤੇ ਸੁੱਖ ਰਤੀਆ, ਜਿਹਦੇ ਟੈਟੂ ਟੂਟੂ ਜੇ ਖਾਸੇ ਛਾਪੇ ਨੇ, ਤੇ ਉਹ ਕੁੜੀ ਕਹਿੰਦੀ ਵੀ ਮੇਰੇ ਨਾਲ ਠੱਗੀ ਧੋਖਾ ਕਰ ਗਿਆ ਉਹ, ਤੇ ਮੇਰੀ ਉਹਦੇ ਨਾਲ ਗੱਲਬਾਤ ਸੀ, ਮੈਂ ਪਹਿਲਾਂ ਡਿਵੋਰਸ ਹੀ ਸੀ, ਮੇਰੇ ਇੱਕ ਬੇਟਾ ਵੀ ਸੀ। ਉਹ ਕੁੜੀ, ਭੈਣ ਮੇਰੀ ਆ, ਸ਼ਰਮ ਮੰਨ, ਤੂੰ ਇੱਕ ਬੱਚੇ ਦੀ ਮਾਂ ਗੀ। ਜੇ ਤੇਰੀ ਓਹਲੇ ਸ਼ੋਲੇ 'ਚ ਕੋਈ ਗੱਲਬਾਤ ਹੋ ਗਈ ਤੇ ਤੂੰ ਆ ਇੰਟਰਵਿਊ ਤੇ ਬੈਠ ਕੇ ਤੂੰ ਸ਼ਰੇਆਮ ਦੱਸ ਰਹੀ ਆ, ਮੈਂ ਸਿਗਰਟ ਵੀ ਪੀਂਦੀ ਆ, ਮੈਂ ਸ਼ਰਾਬ ਵੀ ਪੀਂਦੀ ਆ, ਮੈਂ ਉਹਦੇ ਨਾਲ ਘਰੇ ਵੀ ਗਈ, ਮੈਂ ਉਹਦੇ ਨਾਲ ਫਲਾਣੇ ਥਾਂ ਗਈ, ਮੈਂ ਧੌਂਕੇ ਥਾਂ ਗਈ। ਕੀ ਸੇਧ ਮਿਲਦੀ ਹੈ ਲੋਕਾਂ ਨੂੰ, ਦੇਖਣ ਵਾਲਿਆਂ ਨੂੰ ਕੀ ਮਿਲਦਾ? ਉਹੋ ਜਿਹੇ ਸਾਡੇ ਪੱਤਰਕਾਰ ਨੇ ਯਾਰ, ਚੰਦ ਵਿਊਆਂ ਖਾਤਰ ਇਹੋ ਜਿਹੇ ਨੂੰ ਬਹਾ ਕੇ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਉੱਥੇ ਇੱਕ ਕੁੜੀ, punjabi ਕੁੜੀ ਕਹਿ ਰਹੀ ਆ, ਕਿੱਥੇ ਵਰਲਡ 'ਚ ਗੱਲ ਜਾਂਦੀ ਆ, ਮੈਂ ਸਿਗਰਟ ਵੀ ਪੀਂਦੀ ਆ ਤੇ ਮੈਂ ਸ਼ਰਾਬ ਵੀ ਪੀਂਦੀ ਆ ਤੇ ਮੈਂ ਉਹਦੇ ਨਾਲ ਘਰੇ ਵੀ ਜਾਂਦੀ ਆ, ਮੈਂ ਉਹਦੇ ਨਾਲ ਸ਼ਰੇਆਮ ਘੁੰਮੀ, ਮੈਂ ਉਹਦੇ ਨਾਲ ਫਲਾਣੇ ਥਾਂ ਗਈ, ਸਿੱਧਾ ਹੀ ਓਪਨ ਹੀ ਸਾਰਾ ਕੁਝ ਹੀ ਕਹਿਤਾ, ਤੁਸੀਂ ਜਿਵੇਂ ਮਰਜ਼ੀ ਲਾ ਲਓ ਵੀ ਬਸ ਸਿਰੇ ਲਾਤੀ ਗੱਲ ਯਾਰ। ਬਾਈ ਚੈਨਲ ਵਾਲੇ ਨਾਮ ਪਰ ਵੱਡੇ ਵੱਡੇ ਚੈਨਲ, ਹੱਥ ਬੰਨ੍ਹ ਕੇ ਬੇਨਤੀ ਆ ਓਏ, ਚੱਜ ਦੇ ਮੁੱਦੇ ਲੱਭ ਲਓ। ਪੰਜਾਬ ਦੇ ਵਿੱਚ ਬਹੁਤ ਮੁੱਦੇ ਹੈਗੇ ਨੇ, ਬਹੁਤ ਗੱਲਾਂ ਬਾਤਾਂ ਹੈਗੀਆਂ ਨੇ, ਬਹੁਤ ਕੰਟੈਂਟ ਪਿਆ ਆ। ਤੁਸੀਂ ਕੀ ਸੇਧ ਦੇ ਰਹੇ ਹੋ? ਪਹਿਲਾਂ ਕੁੜੀ ਸ਼ਰੇਆਮ ਆ ਕਿ ਮੇਰੀ ਸ਼ਰਤ ਲੱਗੀ ਸੀ, ਮੈਂ ਇਹਨੂੰ ਪੱਟਣਾ, ਪੱਟ ਲੈ। ਬੜਾ ਤੂੰ ਬਾਗੀ, ਤੂੰ ਵੱਡੀਆਂ ਓਲੰਪਿਕ ਗੇਮਾਂ 'ਚ ਸ਼ਰਤ ਲਾ ਕੇ, ਤੂੰ ਸ਼ਰਮ ਮੰਨ। ਤੂੰ ਇੱਕ ਤੂੰ ਪਹਿਲਾਂ ਜਵਾਕ ਜੰਮੀ ਬੈਠੀ, ਤਾਂ ਹੀ ਤੂੰ ਪਹਿਲਾਂ ਵਾਲੇ ਦਿਨ ਨਹੀਂ ਰਹੀ ਜੇ ਤੇਰੀਆਂ ਕਰਤੂਤਾਂ ਦੀ ਸਿਗਰਟਾਂ ਪੀਂਦੀ ਸੀ, ਸ਼ਰਾਬਾਂ ਪੀਂਦੀ ਸੀ ਤੂੰ। ਕੀ ਯਾਰ, ਕਿੱਥੇ ਗੱਲਾਂ ਜਾਂਦੀਆਂ? ਹਰੇਕ ਕੋਲੇ ਮੋਬਾਈਲ ਆ, ਹਰੇਕ ਬੱਚੇ ਕੋਲੇ ਮੋਬਾਈਲ ਆ ਯਾਰ, ਬੱਚੇ ਸਾਡੇ ਮੋਬਾਈਲ ਦੇਖਦੇ ਆ, ਤੇ ਕੀ ਸੇਧ ਜਾਂਦੀ ਆ ਵੀ ਸਾਹ ਪੱਤਰਕਾਰ ਵੀ ਬੱਚਿਆਂ ਨੂੰ ਤਾਂ ਐ ਹੋ ਵੀ ਬੜਾ ਹੀ ਵੱਡੀ ਗੱਲ ਲੱਭ ਕੇ ਲਿਆਇਆ ਭਾਈ, ਮੁੰਡਾ ਇਹਨੂੰ ਪਿਆਰ 'ਚ ਧੋਖਾ ਦੇ ਗਿਆ। ਤੇ ਉਹ ਮੁੰਡਾ ਵੀ ਪਹਿਲਾਂ ਵੀ ਉਹਦੇ ਕੋਈ ਕੇਸ ਕੁਸ ਹੋ ਚੁੱਕਾ, ਚੱਲ ਉਹ ਮੁੰਡੇ ਦਾ ਮੈਨੂੰ ਨਹੀਂ ਪਤਾ ਜੋ ਵੀ ਆ, ਪਰ ਆਹ ਕੁੜੀ ਨੂੰ ਸ਼ਰਮ ਮੰਨਣੀ ਚਾਹੀਦੀ ਹੈ, ਮਾੜੀ ਮੋਟੀ ਸ਼ਰਮ, ਵੀ ਮੈਂ ਸ਼ਰੇਆਮ ਬਹਿ ਕੇ, ਕੋਈ ਇਹਦੇ ਮਾਮੇ ਮਾਸੀ ਭੈਣ ਭਰਾ ਕੋਈ ਹੋਣੇ ਨਹੀਂ ਯਾਰ ਮਗਰ ਮੂਹਰੇ ਉਹਦੇ, ਉਹਨੇ ਮੂਹਰੇ ਜ਼ਿੰਦਗੀ ਨਹੀਂ ਜਿਉਣੀ ਆਪਦੀ, ਕੋਈ ਸ਼ਰਮ ਨਹੀਂ, ਸ਼ਰਮ ਨਾਂ ਦੀ ਚੀਜ਼ ਵੀ ਹੋਣੀ ਚਾਹੀਦੀ ਆ। ਉਹੋ ਜਿਹੇ ਸਾਡੇ ਪੱਤਰਕਾਰ ਨਾਲੇ ਸਵਾਦ ਲੈਂਦੇ ਆ ਤੇ ਨਾਲੇ ਗੱਲਾਂ ਪੁੱਛਦੇ ਆ ਤੇ ਨਾਲੇ ਆਪਦੇ ਵਿਊ ਲੈਂਦੇ ਆ। ਵਿਊ ਲਓ ਯਾਰ, ਵਾਧੂ ਕੰਟੈਂਟ ਪਿਆ, ਹੋਰ ਬਹੁਤ ਮੁੱਦੇ ਨੇ, ਬਹੁਤ ਗੱਲਾਂ ਬਾਤਾਂ ਨੇ। ਪਰ ਆਹ ਇੱਕ ਯਾਰ ਉਹ ਕੁੜੀ ਜਿਹੜੀ ਪਹਿਲਾਂ ਇੱਕ ਨੂੰ ਛੱਡਤਾ, ਬੱਚਾ ਵਿਚਾਰਾ ਸੰਨ ਵਿਚਾਰੇ ਰੁਲੀ ਜਾਂਦਾ, ਇੱਕ ਨਾ ਹੋਰ ਕਹਿੰਦੀ ਮੈਂ ਸ਼ਰਤ ਲਾ ਕੇ ਪੱਟ ਲਿਆ, ਉਹ ਟੈਟੂ ਛਾਪਿਆ ਉਹਦੇ ਮੁੰਡੇ ਇੱਥੇ ਸੱਪ ਸੁੱਪ ਜਾ ਤੇ ਬੜਾ ਤੂੰ ਮੱਲਾਂ ਮਾਰ ਲੀਆਂ, ਮੈਂ ਉਹਦੇ ਨਾਲ ਸ਼ਰੇਆਮ ਘਰੇ ਜਾਂਦੀ ਸੀ, ਉਹਦੇ ਮੈਂ ਐਂ ਕਰਦੀ ਸੀ, ਬਹੁ ਕਰਦੀ ਸੀ, ਜੋ ਕਰਦੀ ਸੀ। ਤੇ ਮੈਨੂੰ ਦੁੱਖ ਤਾਂ ਉਦੋਂ ਲੱਗਿਆ ਜਦੋਂ ਉਹਨੇ ਪਹਿਲੀ ਗੱਲ ਤਾਂ ਸਾਰਾ ਕੁਝ ਉਹਨੇ ਓਪਨ ਹੀ ਕਰਤਾ ਵੀ ਮੈਂ ਬਸ ਉਹਦੀ ਬਣ ਕੇ ਰਹੀ ਆ ਨਜ਼ਰ ਹਨਾ। ਤੇ ਕਹਿੰਦੀ ਮੈਂ ਸਿਗਰਟ ਵੀ ਪੀਂਦੀ ਸੀ, ਮੈਂ ਸ਼ਰਾਬ ਵੀ ਪੀਂਦੀ, ਮੈਨੂੰ ਬੜਾ ਚੀਜ਼ ਤੇ ਹਰਖ ਚੜਿਆ। ਤੂੰ ਯਾਰ ਜੇ ਤੂੰ ਕਰਦੀ ਆ, ਤੂੰ ਸ਼ਰੇਆਮ ਦੱਸਦੀ ਕੀ ਤੇਰੇ ਮੁੰਡੇ ਨੇ ਵੀ ਕੱਲ ਨੂੰ ਜਵਾਨ ਹੋਣਾ, ਹਲੇ ਤੂੰ ਕਿਹੜਾ ਬੁੜੀ ਹੋ ਗਈ, ਤੂੰ ਵੀ ਕਿਸੇ ਦੇ ਦੁਬਾਰੇ ਜਾ ਸਕਦੀ ਸੀ। ਆ ਤੂੰ ਆਪਦਾ ਜਲੂਸ ਆਪੇ ਕੱਢ ਲਿਆ। ਕੀ ਹੁਣ ਉਹ ਤੈਨੂੰ ਲੈ ਜਾਊਗਾ? ਕੀ ਤੇਰਾ ਉਹਦੇ ਨਾਲ ਵਿਆਹ ਹੋ ਜੂ? ਜਾਂ ਤੈਨੂੰ ਉਹ ਕੋਈ ਕਰੋੜ 2 ਕਰੋੜ ਰੁਪਈਆ ਦੇ ਦੂ? ਹੈ ਕੀ ਹੋ ਜਾਊਗਾ? ਮਸ਼ਹੂਰ ਹੋਣਾ ਕੋਈ ਹੋਰ ਬੜੇ ਤਰੀਕੇ, ਉਵੇਂ ਮਸ਼ਹੂਰ ਹੋ ਜਾਂਦੀ। ਤੂੰ ਨਹੀਂ ਹੋਈ, ਤੂੰ ਬਦਨਾਮ ਹੋਈ ਆ, ਮਸ਼ਹੂਰ ਤੂੰ ਉਹਨੂੰ ਕਰਤਾ। ਤੇ ਉਹਦੇ ਕੰਨੀ ਕੁੜੀਆਂ ਕਹਿਣਗੀਆਂ ਪਤਾ ਨਹੀਂ ਇਹਦੇ 'ਚ ਐਡਾ ਕੀ ਆ ਵੀ ਕਹਿੰਦੀ ਉਹਦਾ ਮੈਨੂੰ ਸ਼ਰੇਆਮ ਉਹਨੇ ਵੀਡੀਓ ਦਿਖਾਈਆਂ, ਨਿਊਡ ਦਿਖਾਈਆਂ, ਫਲਾਨਾ ਤੇ ਕਹ ਸ਼ਰਮ ਮੰਨ ਮਾੜੀ ਮੋਟੀ ਸ਼ਰਮ ਲਾ ਕੇ ਐਨਕਾਂ ਤੂੰ ਬਹਿ ਜਾਨੀ ਆ। ਉਹ ਭਰਾਵੋ ਕਿਹਦੀ ਹੈਗੀ ਆ ਇਹ? ਕਿਹਦੀ ਆ? ਇਹਦੇ ਕੋਈ ਮਾਸੀ ਚਾਚਾ ਮਾਮਾ ਕੋਈ ਤਾਂ ਹੋਊਗਾ, ਇਹਨੂੰ ਰੋਕ ਲਓ, ਇਹਨੂੰ ਰੋਕ ਲਓ। ਆ ਇਹਨੇ ਦੱਸਤਾ ਵੀ ਕੁੜੀਆਂ ਨੂੰ ਵੀ ਚੰਡੀਗੜ੍ਹ ਮੈਂ ਮੋਹਾਲੀ ਰਹਿੰਦੀ ਸੀ, 3 ਵੀ 2 ਫਲਾਨਾ ਧਮਕਾ, ਇਹਨੇ ਦੱਸਤਾ ਉੱਥੇ ਕੀ ਹੁੰਦਾ ਕੀ ਗੱਲਬਾਤ ਆ। ਜੇ ਕਿਸੇ ਕੁੜੀ ਨੇ ਚੰਗੀ ਪੜ੍ਹਾਈ ਕਰਨ ਜਾਣਾ, ਕੋਈ ਅਫਸਰ ਬਣ ਜਾਣਾ, ਅਗਲਿਆਂ ਨੇ ਉਹ ਵੀ ਨਹੀਂ ਤੋਰਨੀ ਇਹਦੀਆਂ ਕਰਤੂਤਾਂ ਦੇਖ ਕੇ। ਇਹ ਪਹਿਲਾਂ ਤਾਂ ਇਹਨੇ ਮੋਹਾਲੀ ਨੂੰ ਤੋਰਨ ਵਾਲੇ ਕੌਣ ਸੀਗੇ? ਇਹਨੂੰ ਛੱਡਣ ਵਾਲੇ ਦੇ ਲੱਛਣ ਸੀ। ਜੇ ਡਿਵੋਰਸ ਹੋ ਗਿਆ ਸੀ, ਲੱਭ ਕੇ ਕਿਤੇ ਹੋਰ ਵਿਆਹ ਹੁੰਦੇ ਯਾਰ। ਹੈ ਤੁਸੀਂ ਤਾਂ ਰੱਸਾ ਲਾ ਕੇ ਗਲ ਨਾਲ ਲਪੇਟਤਾ ਇਹਦਾ ਵੀ ਜਿੱਥੇ ਮਰਜ਼ੀ ਫਿਰਦੀ ਆ, ਸ਼ਰੇਆਮ ਲੋਕਾਂ ਦੇ ਜਵਾਕ ਖਰਾਬ ਕਰੀ ਜਾਂਦੀ ਆ। ਕੀ ਅਸਰ ਜਾਂਦਾ ਯਾਰ, ਕੀ ਪ੍ਰਭਾਵ ਜਾਂਦਾ ਦੁਨੀਆਦਾਰੀ ਤੇ? ਹੈ ਉਹੋ ਜਿਹੇ ਚੈਨਲ ਵਾਲੇ ਆ ਯਾਰ, ਹੈ ਤਾਂ ਆਪਣੇ ਮਿੱਤਰੀ ਬਾਈ। ਤੁਹਾਨੂੰ ਵੀ ਬੇਨਤੀ ਆ ਯਾਰ, ਇਹੋ ਜਿਹਾ ਕੁਛ ਨਾ ਫੈਲਾਓ, ਨਾ ਗੰਦ ਪਾਓ ਯਾਰ। ਉਹ ਤਾਂ ਜਿਹੇ ਜਿਹੀ ਹੈਗੀ ਹੈਗੀ ਆ, ਤੁਸੀਂ ਤਾਂ ਸਿਆਣੇ ਹੋ, ਤੁਸੀਂ ਤਾਂ ਸ਼ਰਮ ਮੰਨ ਲਓ ਯਾਰ। ਤੁਸੀਂ ਨਾਲੇ ਸਵਾਦ ਲਈ ਜਾਂਦੇ ਹੋ, ਨਾਲੇ ਲੋਕਾਂ ਨੂੰ ਸਾਰਾ ਕੁਝ ਲੋਕਾਂ ਸਾਹਮਣੇ ਕਰੀ ਜਾਂਦੇ ਹੋ ਯਾਰ। ਸ਼ਰਮ ਆਉਂਦੀ ਜੇ ਇਕੱਲੇ ਬੰਦੇ ਨੂੰ ਦੇਖ ਕੇ ਨਾ, ਇਕੱਲਾ ਬੰਦਾ ਇਹ ਦੇਖਦਾ ਉਹਨੂੰ ਵੀ ਸ਼ਰਮ ਆਉਂਦੀ ਹੈ ਜਿਹੇ ਜਿਹੀਆਂ ਗੱਲਾਂ ਉਹ ਕੁੜੀ ਕਰਦੀ ਆ। ਮੈਂ 40 ਸਾਲ ਦਾ ਹੋਣ ਵਾਲਾ, ਮੈਂ ਨਹੀਂ ਇਹੋ ਜਿਹਾ ਕੁਛ ਗੱਲਾਂ ਬਾਤਾਂ ਦੇਖੀਆਂ ਸੁਣੀਆਂ ਜਿਹੜੀਆਂ ਉਹ ਵੀ ਇੰਨੀ ਵੀ ਸ਼ਰਮ ਲੈ ਜਾਂਦੀ ਹੁੰਦੀ ਹੈ ਯਾਰ। ਤੇ ਮੇਰਾ ਵੀਰ ਬਣ ਕੇ ਆਹ ਵੀਡੀਓ ਸ਼ੇਅਰ ਕਰ ਦੇ ਤਾਂ ਕਿ ਸਭ ਕੋਲੇ ਪਹੁੰਚ ਜੇ ਤੇ ਉਹਨੂੰ ਮਾੜੀ ਮੋਟੀ ਸ਼ਰਮ ਆਵੇ ਯਾਰ। ਧੰਨਵਾਦ ਜੀ।